ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਪਾਣੀ ਦੀ ਲਪੇਟ ਦੇ ਵਿੱਚ ਆਏ ਤੇ ਫਿਰੋਜ਼ਪੁਰ ਜ਼ਿਲ੍ਹਾ ਵੀ ਪਾਣੀ ਦੀ ਲਪੇਟ ਦੇ ਵਿੱਚ ਆਇਆ। ਜਿਨ੍ਹਾਂ ਲੋਕਾਂ ਦੇ ਘਰ ਢਹਿ ਗਏ, ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤ ਪੈ ਗਈ, ਜਿਨ੍ਹਾਂ ਲੋਕਾਂ ਤੱਕ ਬਿਮਾਰੀਆਂ ਫੈਲ ਗਈਆਂ, ਉਹਨਾਂ ਲੋਕਾਂ ਤੱਕ ਇੱਕ ਹੰਭਲਾ ਮਾਰਨ ਦੇ ਲਈ ਇੱਕ ਹੰਭਲਾ ਫਾਊਂਡੇਸ਼ਨ ਬਣਾਈ ਗਈ, ਜਿਹੜੀ ਹੁਣ ਹੰਭਲਾ ਮਾਰੂਗੀ। ਇਸ ਫਾਊਂਡੇਸ਼ਨ ਦੇ ਵਿੱਚ ਫਿਲਮੀ ਅਦਾਕਾਰਾਂ ਤੋਂ ਲੈ ਕੇ ਗਾਇਕ, ਸਿੰਗਰ, ਪ੍ਰੋਡਿਊਸਰ ਤੱਕ, ਇੱਥੋਂ ਤੱਕ ਜ਼ਿਲ੍ਹਾ ਪ੍ਰਸ਼ਾਸਨ ਵੀ ਨਾਲ ਹੈ ਤੇ ਪੱਤਰਕਾਰ ਭਾਈਚਾਰਾ ਵੀ ਨਾਲ ਹੈ। ਨਛੱਤਰ ਗਿੱਲ ਹੋਰੀਂ ਨੇ, ਬਾਈ ਇੰਦਰਜੀਤ ਨਿੱਕੂ ਹੋਰੀਂ, ਸਾਰੇ ਫੀਲਡ ਦੇ ਵਿੱਚ ਫਿਰਦੇ ਆ। ਅੱਜ ਬਾਈ ਨਛੱਤਰ ਗਿੱਲ ਹੋਰੀਂ ਸਾਡੇ ਨਾਲ ਨੇ, ਬਕਾਇਦਾ ਇੱਥੇ ਆਏ ਸੀ। ਬਾਈ ਜੀ, ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ ਹੰਭਲਾ ਫਾਊਂਡੇਸ਼ਨ, ਇੱਕ ਹੰਭਲਾ ਵੱਜੂਗਾ, ਲੋਕਾਂ ਦਾ ਮੁੜ ਵਸੇਬਾ ਹੋ ਜਾਊਗਾ। ਕੀ ਯੋਗਦਾਨ ਰਹਿਣ ਵਾਲਾ ਹੈ?
ਯੋਗਦਾਨ ਤੇ ਸਮਝ ਲਓ, ਕਿਉਂਕਿ ਫੰਡ ਵੈਸੇ ਤੇ ਬਾਹਰੋਂ ਬਹੁਤ ਜ਼ਿਆਦਾ ਮਦਦ ਆ ਰਹੀ ਹੈ। ਬੜੇ ਮੇਰੇ ਦੋਸਤ ਹੈਗੇ ਆ, "ਭਾਜੀ, ਤੁਸੀਂ ਜਾ ਕੇ ਆਓ, ਅਸੀਂ ਤੁਹਾਨੂੰ ਪੈਸੇ ਭੇਜਦੇ ਹਾਂ।" ਮੈਂ ਕਿਹਾ, "ਇੱਦਾਂ ਨਾ ਭੇਜੋ, ਪਹਿਲਾਂ ਉੱਥੇ ਜਾ ਕੇ ਦੇਖਦੇ ਹਾਂ ਕੀ ਆ, ਫਿਰ ਉਹ ਜਿਹੜੀ NGO ਹੈਗੀ ਆ, ਉਹਨਾਂ ਨੂੰ ਸਿੱਧਾ ਕੰਟੈਕਟ, ਤੁਹਾਨੂੰ ਨੰਬਰ ਦੇਵਾਂਗੇ ਉਹਨਾਂ ਨੂੰ," ਕਿਉਂਕਿ ਹਰ ਬੰਦਾ ਕੋਸ਼ਿਸ਼ ਕਰਦਾ ਕਿ ਸਾਡਾ ਵੀ ਯੋਗਦਾਨ ਪੈ ਜਾਏ, ਹੈ ਨਾ। ਸੋ ਇਹ ਮੈਨੂੰ ਲੱਗਦਾ ਕਿ ਅੱਜ ਨਵੀਂ ਸ਼ੁਰੂਆਤ ਹੋਈ ਹੈ, ਕਿਉਂਕਿ ਬਾਅਦ 'ਚ ਹੀ ਸ਼ੁਰੂ ਹੁੰਦਾ। ਹੁਣ ਪਤਾ ਲੱਗਣਾ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਬਿਮਾਰੀਆਂ ਸ਼ੁਰੂ ਹੋਣੀਆਂ, ਹੈ ਨਾ। ਤੇ ਅੱਜ ਡਾਕਟਰ ਸਾਹਿਬਾਨ ਦੀ ਟੀਮ ਵੀ ਆਈ ਹੈ, ਹੈ ਨਾ। ਅਸੀਂ ਆਪਣੇ ਇਲਾਕੇ, ਮੇਰਾ ਇਲਾਕਾ ਗੜ੍ਹਸ਼ੰਕਰ ਹੈ, ਉੱਥੇ ਨੂੰ ਉੱਧਰ ਨੰਗਲ ਵੱਲੋਂ ਥੋੜ੍ਹਾ ਘੱਟ ਪਹੁੰਚਦਾ ਮੈਡੀਕਲ ਸਹੂਲਤ ਨਾ। ਸਾਡਾ ਇਸ ਵਾਰ 22ਵਾਂ ਕੈਂਪ ਹੋਏਗਾ, ਚਾਚਾ ਜੀ ਦੇ ਨਾਮ ਤੇ ਲਵਾਉਂਦੇ ਮੈਂ ਤੇ ਮੇਰਾ ਬ੍ਰਦਰ। ਤੇ ਸੋ ਉਹ ਲੋਕ ਮੈਨੂੰ ਲੱਗਦਾ ਨਿਕਲ ਨਹੀਂ ਸਕਦੇ ਹੁੰਦੇ, ਹੈ ਨਾ, ਉਹਨਾਂ ਨੂੰ ਉਸ ਇੱਕ ਸਾਲ ਉਡੀਕਦੇ ਰਹਿੰਦੇ ਆ ਕਿ ਕਦੋਂ ਕੈਂਪ ਲੱਗੇਗਾ ਤੇ ਅਸੀਂ ਸਾਰਾ ਅੱਖਾਂ ਦਾ ਆਪਰੇਟ ਕਰਾਉਂਦੇ ਹਾਂ, ਹੋਰ ਸਾਰਾ ਕੁਛ ਕਰਾਉਣਾ। ਪਰਮਾਤਮਾ ਨੇ ਲਾਈ ਹੋਈ ਡਿਊਟੀ ਹੈ ਨਾ। ਸੋ ਹੁਣ ਪਤਾ ਲੱਗੇਗਾ ਕਿ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਬਿਮਾਰੀਆਂ ਖਾਸ ਤੌਰ ਤੇ, ਹੈ ਨਾ, ਕਿਉਂਕਿ ਪਾਣੀ ਆਉਣ ਤੋਂ ਬਾਅਦ ਪਸ਼ੂ ਵੀ ਹੜ੍ਹੇ ਆ, ਕੁਛ ਜਿਹੜੇ ਆ ਉਹਨਾਂ ਦੀ ਮੌਤ ਹੋਈ ਹੈ, ਪਰਿਵਾਰ ਵੀ ਹੜ੍ਹ ਗਏ, ਹੈ ਨਾ, ਘਰਾਂ 'ਚ ਪਾਣੀ ਆ ਵੜਿਆ। ਹੁਣ ਗਾਰ ਗੂਰ ਸਾਰੇ ਕੱਢ ਰਹੇ ਬਾਹਰ, ਹੈ ਨਾ, ਕਈਆਂ ਦੇ ਡਿੱਗ ਪਏ, ਕਈਆਂ ਦੇ ਸਾਫ਼ ਕਰਨੇ, ਕਈਆਂ ਦੀਆਂ ਕੋਠੀਆਂ ਹੜ੍ਹ ਗਈਆਂ, ਹੈ ਨਾ। ਬੜਾ ਔਖਾ ਹੈ ਕਿਉਂਕਿ ਤੁਸੀਂ ਸਮਝ ਲਓ ਕਿਤੇ ਆਪਣਾ ਘਰ ਛੱਡ ਕੇ ਦੂਜੇ ਬਾਹਰ ਜਾਂਦੇ ਜਾਂ ਕਿਸੇ 3-4 ਕਿਲੋਮੀਟਰ ਤੇ ਜਾ ਕੇ ਦੁਬਾਰਾ ਤੋਂ ਸ਼ੁਰੂ ਕਰਦੇ ਜ਼ਿੰਦਗੀ, ਕੋਈ ਘਰ ਲੈ ਕੇ ਨਾ, ਉੱਥੇ ਹੀ ਤੁਹਾਨੂੰ ਟਾਈਮ ਬੜਾ ਲੱਗਦਾ। ਇਹ ਤਾਂ ਸਾਰਾ ਹੜ੍ਹ ਹੀ ਗਿਆ ਨਾ, ਦੁਬਾਰਾ ਤੋਂ ਮੁੜ ਵਸੇਵਾਂ। ਮੈਨੂੰ ਲੱਗਦਾ ਇਸ ਸਾਲ ਫਸਲ ਜਿਹੜੀ ਆ, ਆਹ ਤੇ ਖੈਰ ਖਤਮ ਹੋ ਗਈ ਹੈ, ਮੈਨੂੰ ਲੱਗਦਾ ਕਣਕ ਵੀ ਨਹੀਂ ਬੀਜੀ ਜਾਣੀ ਨਾ, ਕਿਉਂਕਿ ਬੜੀ ਗਾਰ ਚੜ੍ਹ ਗਈ ਉੱਤੇ। ਤੋ ਸਰਕਾਰ ਨੇ ਇੱਕ ਤਾਂ ਚਲੋ ਮੈਨੂੰ ਲੱਗਦਾ ਚੰਗਾ ਕੀਤਾ ਕਿ ਉਹਨਾਂ ਨੂੰ ਕਹਿ ਤਾ ਕਿ ਤੁਸੀਂ ਇਹਦਾ ਜਿਹੜਾ ਰੇਤਾ ਹੈ ਉਹ ਆਪ ਤੁਸੀਂ ਵੇਚ ਲਓ ਜਾਂ ਚੱਕ ਲਓ, ਹੈ ਨਾ। ਤੇ ਸਰਕਾਰਾਂ ਵੀ ਕੰਮ ਕਰ ਰਹੀਆਂ, ਸਾਡੇ ਵਾਲਾ ਫੀਲਡ ਜਿਹੜਾ ਉਹ ਵੀ ਬੜਾ ਹੰਭਲਾ ਮਾਰਿਆ ਉਹਨੇ। ਸਾਰੇ ਆਪਣੇ ਆਪਣੇ ਤਰੀਕੇ ਨਾਲ ਲੱਗੇ ਹੋਏ ਕਿ ਜਿੰਨੇ ਜੋਗੇ ਹੈਗੇ ਆ ਅਸੀਂ, ਬਾਬਾ ਕਰੇ ਕਿਰਪਾ, ਜ਼ਰੂਰ ਕਰਾਂਗੇ।
ਗਾਮੇ ਹੋਰਾਂ ਦੇ ਨਾਲ ਸੰਪਰਕ 'ਚ ਹੈਗੇ ਸੀ ਤੁਸੀਂ, ਕਾਫੀ ਸਿੰਗਰ ਸੰਪਰਕ 'ਚ, ਸਾਰੀ ਤੁਹਾਡੀ ਇੱਕ ਲਾਈਨ ਹੈਗੀ, ਇੰਡਸਟਰੀ ਲਾਈਨ ਹੈਗੀ ਆ।
ਕੀ ਲੱਗਦਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਿੰਗਰ ਇਸ ਫਾਊਂਡੇਸ਼ਨ ਦੇ ਵਿੱਚ ਆ ਕੇ, ਤੇ ਜਿੱਦਾਂ ਆਪਾਂ ਮੁੜ ਵਸੇਬੇ ਦੀ ਗੱਲ ਕੀਤੀ, ਦੇਖੋ ਮਕਾਨ ਬਣਨੇ ਆ ਤਾਂ ਪੈਸੇ ਉੱਥੇ ਵੀ ਲੱਗਣੇ ਆ, ਜੇ ਜ਼ਮੀਨਾਂ ਕਰਾਈਆਂ ਜਾਣੀਆਂ ਤਾਂ ਪੈਸੇ ਉੱਥੇ ਵੀ ਲੱਗਣੇ ਆ। ਤੇ ਅਸੀਂ ਤਾਂ ਖਬਰਾਂ 'ਚ ਵੀ ਇੱਥੇ ਤੱਕ ਕਹਿੰਦੇ ਬਈ ਲੋੜ ਤੁਹਾਡੀ ਉਦੋਂ ਪੈਣੀ ਆ ਜਿੱਦਣ ਪਾਣੀ ਸੁੱਕੂਗਾ। ਅੱਜ ਪਾਣੀ ਸੁੱਕਣ ਦੇ ਕਿਨਾਰੇ ਆ ਤੇ ਤਾਂ ਹੀ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਲਿਖਿਆ ਗਿਆ ਹੈਗਾ ਸੀ। ਸਮੇਂ-ਸਮੇਂ ਤੇ ਤੁਹਾਡਾ ਗੇੜਾ ਲੱਗਦਾ ਰਹੂਗਾ ਇਲਾਕੇ 'ਚ?
ਬਿਲਕੁਲ ਲੱਗਦਾ ਰਹੂਗਾ। ਮੇਰੇ ਤਾਂ ਬਾਬੇ ਨੇ ਕਿਰਪਾ ਕੀਤੀ ਹੈ, ਮੈਂ ਤੇ ਇਸ ਇਲਾਕੇ 'ਚ ਪ੍ਰੋਗਰਾਮ ਬੜੇ ਕਰਦਾ ਹਾਂ ਨਾ। ਫਾਜ਼ਿਲਕਾ ਸਾਈਡ ਹੋਇਆ, ਫਿਰੋਜ਼ਪੁਰ ਹੋਇਆ, ਇੱਧਰ ਨੂੰ ਹਨਾ, ਇੱਧਰ ਦੇ ਤਾਂ ਅੱਧੇ ਕੁ ਪਿੰਡਾਂ ਦੇ ਨਾਮ ਵੀ ਯਾਦ ਹੈ ਮੇਰੇ ਹਨਾ, ਕਿਉਂਕਿ ਪਿਆਰ ਬੜਾ ਮਿਲਦਾ ਸੀ। ਮੈਂ ਨਹੀਂ, ਸਾਰਿਆਂ ਨੇ ਹੀ ਆਉਣਾ। ਔਰ ਇੰਦਰਜੀਤ ਨਿੱਕੂ ਮੇਰਾ ਵੀਰ ਤਾਂ ਕਾਫੀ ਦਿਨਾਂ ਤੋਂ ਇੱਥੇ ਹੀ ਆ ਨਾ, ਤੇ ਉਹਦੇ ਨਾਲ ਗੱਲ ਹੁੰਦੀ ਰਹਿੰਦੀ ਆ, ਗਾਮੇ ਵੀਰ ਨਾਲ ਗੱਲ ਹੁੰਦੀ ਰਹਿੰਦੀ ਆ। ਮੈਂ 4-5 ਦਿਨ ਪਹਿਲਾਂ ਆਉਣ ਦੀ ਤਿਆਰੀ 'ਚ ਸੀਗਾ, ਮੈਨੂੰ ਕਹਿੰਦਾ, "ਨਹੀਂ ਭਾਜੀ, 12 ਤਰੀਕ ਨੂੰ ਹੀ ਆਇਓ ਤੁਸੀਂ, ਉੱਦਣ ਫਿਰ ਨਾਲੇ ਨਵੀਂ ਸ਼ੁਰੂਆਤ ਕਰਾਂਗੇ, ਬਾਬਾ ਕਰੇ ਕਿਰਪਾ।" ਬੜੀ ਚੰਗੀ ਟੀਮ ਜੁੜੀ ਹੈ, ਤੋ ਹੋ ਜਾਏਗਾ ਹੌਲੀ ਹੌਲੀ।
ਬਾਈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਹੋਰ ਸਿੰਗਰ ਤੁਹਾਡੇ ਲਾਈਨ ਤੇ ਹੈਗੇ ਆ ਦੋਸਤ, ਵੀ ਇੱਥੇ ਲੋਕਾਂ ਦੇ ਜੇਕਰ ਆਪਾਂ, ਮੈਂ ਪੰਜਾਬੀ ਇਹ ਗੱਲ ਕਰਨਾ, 1-1 ਰੁਪਈਆ ਵੀ ਪਾ ਦਈਏ ਨਾ ਤੇ ਸ਼ਾਮ ਨੂੰ ਪੈਸੇ ਬਹੁਤ ਇਕੱਠੇ ਹੋ ਜਾਂਦੇ ਆ। ਤੇ ਆਪਣਾ ਮਕਸਦ ਇਹ ਹੈਗਾ ਵੀ ਜਿਹੜਾ ਪੈਸਾ ਜਿਨ੍ਹਾਂ ਲੋਕਾਂ ਦੀ ਜ਼ਰੂਰਤ ਹੈ ਉਹਨਾਂ ਤੱਕ ਜ਼ਰੂਰ ਪਹੁੰਚੇ। ਮੇਰਾ ਵੀਰ ਗੁਰਦਰਸ਼ਨ ਹੀ ਬੈਠਾ ਔਰ ਲਗਾਤਾਰ ਇਹ ਕਰ ਰਿਹਾ ਸੀ ਵੀ ਰਾਸ਼ਨ ਲੋਕਾਂ ਦੇ ਘਰਾਂ 'ਚ ਨਾ ਸਿੱਟੋ ਯਾਰ, ਰਾਸ਼ਨ ਉਹਨਾਂ ਲੋਕਾਂ ਤੱਕ ਪਹੁੰਚਾਓ ਜਿਨ੍ਹਾਂ ਨੂੰ ਲੋੜ ਹੈ। ਅੱਜ ਉਹਨਾਂ ਲੋਕਾਂ ਤੱਕ ਉਹ ਸਮੱਗਰੀ ਜਾਵੇ ਜਿਨ੍ਹਾਂ ਲੋਕਾਂ ਦੇ ਵਾਕਈ ਮਕਾਨ ਢਹਿ ਗਏ, ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਖਤਮ ਹੋ ਗਈਆਂ।
ਬਿਲਕੁਲ, ਉਹ ਦੇਖਦੇ ਰਹਿੰਦੇ ਆ ਨਾ, ਅੱਜ ਕੱਲ੍ਹ ਉਹਦਾ ਜ਼ਮਾਨਾ ਇੰਟਰਨੈਟ ਦਾ, ਤੇ ਜੇ ਕੁਛ ਚੰਗੀਆਂ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ ਤੇ ਕੁਛ ਮਾੜੀਆਂ ਵੀ ਆਉਂਦੀਆਂ ਕਿ ਫਲਾਨੀ ਜਗ੍ਹਾ ਲੁੱਟ ਲਈ ਟਰਾਲੀ ਜੀ, ਉਹਦੇ ਡੰਡਾ ਮਾਰ ਕੇ ਖੋਹ ਲਿਆ, ਕੁਛ ਇੱਦਾਂ ਦੀਆਂ ਵੀ ਬੜੀਆਂ ਆਉਂਦੀਆਂ। ਜਾਂ ਜਿਨ੍ਹਾਂ ਪਿੰਡਾਂ 'ਚ ਪਾਣੀ ਨਹੀਂ ਆਇਆ, ਉਹ ਲੋਕ ਵੀ ਰਾਸ਼ਨ ਇਕੱਠਾ ਕਰਕੇ, ਉਹਨਾਂ ਨੇ ਇਕੱਠਾ ਕਰਕੇ ਵੇਚਣਾ ਵੀ ਹੈਗਾ, ਹੈ ਨਾ। ਸੋ ਇੱਦਾਂ ਦੀਆਂ ਚੀਜ਼ਾਂ ਵੀ ਸਾਹਮਣੇ ਆਉਂਦੀਆਂ, ਲੇਕਿਨ ਉਹ ਤੁਹਾਡੇ ਇਲਾਕੇ 'ਚ ਜਿਹੜੇ NGO ਆ ਜਾਂ ਜਿਹੜੇ ਬੰਦੇ ਮੋਹਰੇ ਹੋ ਕੇ, ਮੋਹਰੀ ਜਿਹੜੇ ਸਰਪੰਚ ਸਾਹਿਬ ਉਹਨਾਂ ਪਿੰਡਾਂ ਦੇ ਉਹ ਕੰਮ ਕਰ ਰਹੇ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਕਿੱਥੇ ਕਿੱਥੇ ਲੋਕ ਬੈਠੇ ਆ, ਕਿਉਂਕਿ ਮੈਂ ਜੇ ਫਗਵਾੜੇ ਤੋਂ ਆਇਆ ਤੇ ਮੈਨੂੰ ਤੇ ਇੱਥੇ ਦਾ ਬਹੁਤ ਘੱਟ ਪਤਾ ਕਿ ਕਿੱਥੇ ਕਿੱਥੇ ਪਰਿਵਾਰ ਬੈਠੇ, ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਉਹ ਉਸ ਇਲਾਕੇ ਦੇ ਪਿੰਡ ਦੇ ਜਿਹੜੇ ਸਰਪੰਚ ਹੈ ਉਹਨਾਂ ਨੂੰ ਪਤਾ ਹੋਏਗਾ ਜਾਂ ਉਸ ਇਲਾਕੇ ਦੇ ਜਿਹੜੇ ਲੋਕ ਹੈ, ਸੋ ਉਹੀ ਦੱਸਣਗੇ। ਅਸੀਂ ਤੇ ਕੋਸ਼ਿਸ਼ ਕਰਾਂਗੇ ਕਿ ਇਸ ਫਾਊਂਡੇਸ਼ਨ ਨਾਲ ਜੁੜੇ ਰਹੀਏ ਤੇ ਜਿਹੜੀਆਂ ਜ਼ਰੂਰਤਾਂ ਬਾਬਾ ਕਰੇ, ਜਿੰਨੇ ਕੁ ਜੋਗੇ ਹੈਗੇ ਆ, ਜਿੰਨੇ ਕੁ ਸਾਨੂੰ ਮਹਾਰਾਜ ਨੇ ਹੱਥ ਰੱਖਿਆ ਸਾਡੇ ਤੇ, ਉਹ ਕਰਦੇ ਰਵਾਂਗੇ।
ਅੱਛਾ, ਇੱਕ ਸਵਾਲ ਹੋਰ ਨਿਕਲ ਕੇ ਆਇਆ। ਲੋਕ ਇਹ ਗੱਲਾਂ ਕਹਿੰਦੇ ਸੀ, ਕਹਿੰਦੇ ਪੰਜਾਬੀ ਲੋਕਾਂ ਨਾਲ ਖੜ੍ਹਦੇ ਆ, ਪੰਜਾਬੀਆਂ ਨਾਲ ਖੜ੍ਹੇ ਨਹੀਂ। ਅੱਜ ਆਪਣੀ ਫਾਊਂਡੇਸ਼ਨ ਦੇ ਵਿੱਚ, ਮੈਂ ਤਾਂ ਆਪਣੀ ਕਹੂੰਗਾ, ਆਪਣੀ ਫਾਊਂਡੇਸ਼ਨ ਦੇ ਵਿੱਚ ਹਿੰਦੂ ਵੀ ਆ, ਮੁਸਲਿਮ ਵੀ ਆ, ਸਿੱਖ ਵੀ ਆ, ਕੋਈ ਕੇਰਲਾ ਤੋਂ ਆ ਰਿਹਾ, ਕੋਈ ਬੰਦਾ ਸਿੰਗਾਪੁਰ ਤੋਂ ਆ ਰਿਹਾ, ਕੋਈ ਬੰਬੇ ਤੋਂ ਆ ਰਿਹਾ, ਵੀ ਲੋਕ ਇੱਕ ਮੁੱਠ, ਲੋਕ ਵੀ ਉਹ ਚਾਹੁੰਦੇ ਵੀ ਚੀਜ਼ ਉੱਥੇ ਪਹੁੰਚੇ ਜਿੱਥੇ ਜ਼ਰੂਰਤ ਹੈਗੀ।
ਬਿਲਕੁਲ, ਉਹ ਤਾਂ ਹੈ ਹੀ ਹੈ, ਤੁਹਾਨੂੰ ਜ਼ਰੂਰਤਮੰਦ ਕੋਲ ਪਹੁੰਚਣੀ ਚਾਹੀਦੀ ਹੈ, ਨਾ ਕਿ ਜਿਹਨੂੰ ਜ਼ਰੂਰਤ ਨਹੀਂ ਉਹਦਾ ਘਰ ਭਰ ਦਿਓ, ਹੈ ਨਾ? ਸਹੀ, ਉਹੀ ਫਾਊਂਡੇਸ਼ਨ ਇਹੀ ਕੰਮ ਕਰੇਗੀ ਹੁਣ।
ਹਾਂ, ਬਿਲਕੁਲ, ਧੰਨਵਾਦ ਜੀ। ਇਹ ਸਨ ਬਾਈ ਨਛੱਤਰ ਗਿੱਲ ਹੋਰੀਂ, ਅੱਜ ਫਿਰੋਜ਼ਪੁਰ ਦੇ ਉਸ ਦੌਰੇ ਤੇ ਸੀ, ਉਸ ਹੰਭਲਾ ਫਾਊਂਡੇਸ਼ਨ ਦੇ ਮੈਂਬਰ ਨੇ ਇਹ ਵੀ। ਇੱਥੇ ਪੱਤਰਕਾਰ ਭਾਈਚਾਰਾ ਵੀ ਹੈ, ਕਲਾਕਾਰ ਵੀ ਨੇ, ਅਦਾਕਾਰ ਵੀ ਨੇ। ਪਹਿਲਾਂ ਤੁਹਾਨੂੰ ਦੱਸਾਂ, ਫਿਲਮ ਇੰਡਸਟਰੀ ਤੋਂ ਜੁੜੀ ਪੂਰੇ ਸਿੰਗਰ ਜਿਹੜੇ ਆ ਹੈਗੇ ਆ, ਸਾਰਿਆਂ ਦੀ ਟੀਮ ਬਣੀ ਹੋਈ ਹੈ। ਕਾਫੀ ਅੱਜ ਇੱਥੇ ਡੀਸੀ ਸਾਹਿਬ ਆਏ, ਐਸਐਸਪੀ ਸਾਹਿਬ ਆਏ, ਇੱਕੋ ਗੱਲ, ਪ੍ਰਸ਼ਾਸਨ ਦੇ ਨਾਲ ਮਿਲ ਕੇ ਹੁਣ ਇਹ ਫਾਊਂਡੇਸ਼ਨ ਨਾਮ ਹੀ ਰੱਖਿਆ ਗਿਆ ਹੰਭਲਾ। ਹੰਭਲਾ ਅਜਿਹਾ ਮਾਰਾਂਗੇ ਘਰ ਤੱਕ ਉਹਨਾਂ ਲੋਕ ਦੁਬਾਰਾ ਆਪਦੇ ਘਰਾਂ ਦੇ ਵਿੱਚ ਉਹਨਾਂ ਦਾ ਵਸੇਬਾ ਹੋ ਜਾਵੇ, ਜ਼ਮੀਨਾਂ ਫਿਰ ਹਰੀਆਂ ਭਰੀਆਂ ਹੋ ਜਾਣ, ਉਹਨਾਂ ਨੂੰ ਕਿਰਾਇਆ ਦਿਆ ਜਾਏ, ਉਹਨਾਂ ਲੋਕਾਂ ਦੀਆਂ ਜ਼ਮੀਨਾਂ ਕਰਾ ਕੇ ਕਣਕ ਬੀਜ ਤੱਕ ਦੀ ਜਿਹੜੀ ਸੁਵਿਧਾ ਹੈ ਉਹ ਉਪਲਬਧ ਕਰਾਈ ਜਾਵੇ। ਤੇ ਹੁਣ ਹੰਭਲਾ ਫਾਊਂਡੇਸ਼ਨ ਇਹ ਹੰਭਲਾ ਮਾਰੂਗੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਤੁਸੀਂ ਹੰਭਲਾ ਫਾਊਂਡੇਸ਼ਨ ਦੀ ਅੱਜ ਦੀ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ ਅਸੀਂ ਖਾਲੀ ਛੱਡ ਰੱਖਿਆ, ਜਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE।